ਸਾਧ ਸੰਗਤ ਜੀ, ਹੇਮਕੁੰਟ ਦਾ ਸੰਬੰਧ ਇਤਿਹਾਸ ਦੇ ਕਿਸੇ ਵੀ ਐਸੇ ਪੱਖ ਦੇ ਨਾਲ ਨਹੀਂ ਹੈ, ਨਾ ਇਸ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਮੁਤੱਲਕ ਹੈ।
ਜੀ ਨਾਲੇ ਇੱਕ ਗੱਲ ਦਾ ਖਿਆਲ ਹੋਰ ਰੱਖ ਲੈਣਾ, ਤੁਹਾਨੂੰ ਵੀਰ ਜੀ ਨੇ ਬੜੇ ਵਿਸਥਾਰ ਦੇ ਨਾਲ ਹੇਮਕੁੰਟ ਬਾਰੇ ਦੱਸ ਦਿੱਤਾ ਹੈ ਕਿ ਇਹ ਪੰਕਤੀਆਂ ਕਿੱਥੇ ਲਿਖੀਆਂ ਗਈਆਂ ਨੇ। ਥੋੜ੍ਹੀ ਜਿਹੀ ਹੋਰ ਜਾਣਕਾਰੀ ਦੱਸ ਦਈਏ ਕਿ ਇਹ ਜਿਹੜਾ ਅੱਜ ਸਾਡੇ ਵਿੱਚ ਵਿਵਾਦ ਦਾ ਵਿਸ਼ਾ ਬਣ ਬਣਾ ਦਿੱਤਾ ਗਿਆ ਹੈ, ਦਸਮ ਗ੍ਰੰਥ ਨਾਂ ਦਾ ਇੱਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਖੜਾ ਕਰ ਦਿੱਤਾ ਗਿਆ ਹੈ, ਉਹਦੇ ਵਿੱਚੋਂ ਇਹ ਪੰਕਤੀਆਂ ਜਿਹੜੀਆਂ ਨੇ ਲਈਆਂ ਗਈਆਂ ਨੇ ਤੇ ਜਿਹਦਾ ਪ੍ਰਕਾਸ਼ ਹਜ਼ੂਰ ਸਾਹਿਬ ਵੀ ਹੈ ਤੇ ਪਟਨਾ ਸਾਹਿਬ ਵੀ ਹੈ। ਪਤਾ ਨਹੀਂ ਕੀ ਮਜਬੂਰੀ ਹੈ ਉੱਥੋਂ ਦੇ ਪੁਜਾਰੀਆਂ ਦੀ ਕਿ ਇਸ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕਰ ਦਿੱਤਾ ਗਿਆ ਹੈ, ਜਿਸ ਵਿੱਚੋਂ ਹੁਣੇ ਵਿਆਖਿਆ ਕਰਕੇ ਆਪ ਜੀ ਨੂੰ ਦੱਸ ਦਿੱਤੀ ਗਈ ਹੈ। ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਪਹਾੜ ਪਰਬਤ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹ ਘਟਨਾ ਜੋੜ ਦਿੱਤੀ ਗਈ ਕਿ ਉੱਥੇ ਬੈਠ ਕੇ ਤਪ ਕਰਦੇ ਰਹੇ। ਸਤਿਕਾਰਯੋਗ ਭਾਈ ਗੁਰਦਾਸ ਨੇ ਇੱਕ ਗੱਲ ਲਿਖੀ ਹੈ, ਸਿੱਧ ਸਭ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਗੁਰੂ ਸਾਹਿਬ ਤਾਂ ਪਹਾੜਾਂ ਤੇ ਚੜ੍ਹੇ ਹੋਏ ਪਰਬਤ, ਜਿਹੜੇ ਵੱਡੇ ਵੱਡੇ ਸਿੱਧ ਜੋਗੀ ਉਹਨਾਂ ਨੂੰ ਥੱਲੇ ਲੈ ਕੇ ਆ ਰਹੇ ਆ ਵੀ ਜੇ ਤੁਸੀਂ ਪਹਾੜਾਂ ਤੇ ਚੜ੍ਹੋਗੇ ਤਾਂ ਦੁਨੀਆ ਨੂੰ ਕੌਣ ਸੁਧਾਰੂਗਾ। ਤੇ ਇੱਥੇ ਦੁਸ਼ਟ ਦਮਨ ਜਿਹੜਾ ਵਾ ਉਹ ਪਰਬਤ ਤੇ ਚੜ੍ਹੇ ਨੇ, ਪਹਾੜ ਤੇ ਚੜ੍ਹੇ ਨੇ, ਉਹਨਾਂ ਨੂੰ ਧਰਤੀ ਤੇ ਆਉਣਾ।
ਅਬ ਮੈਂ ਆਪਣੀ ਕਥਾ ਬਖਾਨੋ।
ਹੁਣ ਭਾਈ ਮੈਂ ਆਪਣੀ ਕਥਾ ਕਹਿੰਦਾ, ਸਤਿਗੁਰੂ ਜੀ ਕਹਿੰਦੇ ਕਹਿ ਕੇ ਦੱਸਦਿਆਂ, ਸੁਣੋ ਇਕਾਗਰਤਾ ਨਾਲ।
ਸਾਧਕ ਤੇ ਬਿਧ ਮੋਹਿ ਆਨੋ।
ਜਿਸ ਤਰ੍ਹਾਂ ਤਪੱਸਿਆ ਕਰਦਾ ਹਨ ਸਾਨੂੰ ਬੁਲਾਇਆ।
ਹੇਮਕੁੰਡ ਪਰਬਤ ਹੈ ਜਹਾਂ।
ਜਿੱਥੇ ਭਾਈ ਹੇਮਕੁੰਡ ਬਰਫ਼ ਦਾ ਬਰਫ਼ ਦਾ ਪਹਾੜ ਹੈ।
ਸਪਤ ਸ੍ਰਿੰਗ ਸੋਭਤ ਹੈ ਤਹਾਂ।
ਸੱਤ ਸੱਤ ਸਰੰਗ ਟਿੱਲੇ ਸੋਭਨੀਕਨ ਚੋਟੀਆਂ ਹਨ ਜਿੱਥੇ।
ਸਪਤ ਸ੍ਰਿੰਗ ਤਹ ਨਾਮ ਕਹਾਵਾ।
ਉਹ ਸੱਤ ਸਰੰਗਾ ਚੋਟੀਆਂ ਵਾਲਾ ਟਿੱਲਿਆਂ ਵਾਲਾ ਪਹਾੜ ਕਹਾਉਂਦਾ ਹੈ। ਦਰਸ਼ਨ ਕੀਤੇ ਜਿਹਨਾਂ ਸੰਗਤਾਂ ਨੇ ਉਹਨਾਂ ਨੂੰ ਪਤਾ ਹੈ।
ਪੰਡ ਰਾਜੇ ਜੋਗ ਕਮਾਵਾ।
ਜਿਹੜਾ ਪੰਡੂ ਰਾਜਾ ਸੀ ਉਹਨੇ ਵੀ ਕਹਿੰਦੇ ਉੱਥੇ ਜੋਗ ਕਮਾਇਆ ਹੈ ਹੇਮਕੁੰਡ ਤੇ।
ਤਹ ਹਮ ਅਧਿਕ ਤਪਸਿਆ ਸਾਧੀ।
ਮਹਾਰਾਜ ਕਹਿੰਦੇ ਉੱਥੇ ਅਸੀਂ ਭਾਈ ਬਹੁਤ ਤਪੱਸਿਆ ਸਾਧਨਾ ਕੀਤੀ ਹੈ। ਕਈ ਅੱਜ ਦੇ ਲੋਕ ਮੰਨਦੇ ਨਹੀਂ, ਸਿੰਘ ਹੋ ਕੇ ਵੀ ਬੇਮੁਖ ਹੋਏ।
ਮਹਾਕਾਲ ਦੀ ਗੱਲ ਦੱਸੀ, ਉਹ ਰੱਬ ਵੀ ਮਹਾਕਾਲ ਹੈ ਜਿਹੜਾ ਕਾਲ ਦੇ ਅਧੀਨ ਆਉਂਦਾ ਹੈ। ਸਾਡਾ ਅਕਾਲ ਹੈ ਜਿਹੜਾ ਕਾਲ ਦੇ ਅਧੀਨ ਨਹੀਂ ਆਉਂਦਾ। ਦਸਮ ਗ੍ਰੰਥ ਦਾ ਜਿਹੜਾ ਰੱਬ ਹੈ ਉਹ ਉਹ ਮਹਾਕਾਲ ਹੈ ਜਿਹੜਾ ਸਮੇਂ ਦੇ ਅਧੀਨ ਚੱਲਦਾ ਹੈ, ਜਿਹਦਾ ਰੂਪ ਵੀ ਬੜਾ ਵੱਖਰਾ ਬਿਆਨ ਕੀਤਾ ਹੈ ਗਿਆ ਹੈ, ਬੜਾ ਭਿਅੰਕਰ ਜਿਹਾ ਰੂਪ ਉਸ ਦਾ ਬਿਆਨ ਕੀਤਾ ਗਿਆ ਹੈ।
ਆਰਾਧੀ।
ਜਿਹੜਾ ਮਹਾਕਾਲ ਹੈ, ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦਾ ਦਾ ਅਰਾਧੀ, ਉਹਦੇ ਆਰਾਧਨਾ ਅਰਾਧੀ ਹੋ ਕੇ ਆਰਾਧਨਾ ਕੀਤੀ ਹੈ। ਤੇ ਕਈ ਇਹ ਪੰਕਤੀ ਪੜ੍ਹਦੇ ਆ, ਕਹਿੰਦੇ ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਕਿ ਮਹਾਕਾਲ ਨੂੰ ਛੱਡ ਕੇ ਕਾਲਕਾ ਨੂੰ ਆਰਾਧਨਾ ਕੀਤਾ। ਉਹ ਕਾਲਕਾ ਨੂੰ ਤਾਂ ਸਿੱਖ ਨਹੀਂ ਆਰਾਧਦਾ, ਗੁਰੂ ਕਿੱਥੋਂ ਆਰਾਧ ਲਵੇਗਾ? ਹੱਥ ਜੋੜ ਕੇ ਤਾਂ ਦੇਵੀ ਨਾਮਦੇਵ ਦੇ ਪੈਰਾਂ ਤੇ ਮੱਥੇ ਟੇਕਦੀ ਫਿਰਦੀ ਹੈ। ਭਗਤ ਕਹਿੰਦਾ ਤੁਮ ਜੋ ਕਹੀਆ ਕਾਲ ਭਵਾਨੀ, ਮੁਕਤੀ ਮੁਕਤੀ ਬਰੀਆ ਕਾਸ਼ ਪਾਨੀ। ਇਸ ਵਾਸਤੇ ਦੇਵੀ ਦੇਵਤਿਆਂ ਨੂੰ ਸਿੱਖ ਨਹੀਂ ਕਦੇ ਵੀ ਮੰਨਦਾ, ਨਾ ਭੂਤਾਂ ਪ੍ਰੇਤਾਂ ਨੂੰ ਕਦੇ ਮੰਨਦਾ। ਸਿੱਖ ਤਾਂ ਛਿੱਤਰ ਨਾਲ ਕੁੱਟ ਕੇ ਭਗਤ ਖੂਹ ਲਵਾ ਲੈਂਦਾ ਰਾਤੇ ਰਾਤੀ। ਇਸ ਵਾਸਤੇ ਗੁਰੂ ਕਿੱਥੇ ਮੰਨਦਾ? ਹਾਂ, ਮਹਾਕਾਲ ਕਾਲ ਕਾ ਆਰਾਧੀ। ਮਹਾਕਾਲ ਜੋ ਪਰਮੇਸ਼ਰ ਹੈ, ਜੋ ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦੇ ਸਰੂਪ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਤਾਂ ਉਹਦੇ ਆਰਾਧੀ ਹੈ ਭਾਈ ਮਹਾਕਾਲ ਦੇ।
ਇਹ ਬਿਧ ਕਰਤ ਤਪਸਿਆ ਭਇਓ,
ਇਹ ਇਸ ਤਰੀਕੇ ਦੇ ਨਾਲ ਤਪੱਸਿਆ ਕਰਦੇ ਆ।
ਵੈਸੇ ਏਕ ਰੂਪ ਹੋਏ ਗਇਓ।
ਅੱਗੇ ਦੋ ਰੂਪ ਸੀ, ਸਰਗੁਣ ਤੇ ਨਿਰਗੁਣ ਨੂੰ ਏਕਤਾ ਪ੍ਰਾਪਤ ਹੋ ਗਈ। ਜ਼ੁਲਮ ਦਾ ਤੇ ਜ਼ਾਲਮਾਂ ਦਾ ਨਾਸ਼ ਕਰਨ ਵਾਸਤੇ ਸੋ ਜਿਸ ਤਰ੍ਹਾਂ ਪਹੁੰਚੇ ਹਨ, ਉਹ ਸਤਿਗੁਰੂ ਗਰੀਬ ਨਵਾਜ਼ ਜੀ ਆਪਣੀ ਰਚਨਾ ਤੋਂ, ਆਪਣੇ ਪਵਿੱਤਰ ਮੁਖਾਰਬਿੰਦ ਤੋਂ ਆਪ ਦੱਸ ਰਹੇ ਹਨ। ਜਿਹੜਾ ਭਾਈ ਇਸ ਬਾਣੀ ਤੇ ਸ਼ੱਕ ਕਰਦਾ ਜਾਂ ਸਤਿਗੁਰੂ ਜੀ ਦੀ ਕੀਤੀ ਹੋਈ ਤੇ ਨਿਸ਼ਚਾ ਨਹੀਂ ਕਰਦਾ, ਉਸ ਨੂੰ ਨਾਸਤਿਕ ਤੇ ਬੇਮੁਖ ਸਮਝ ਲਵੋ, ਆਪਣੀ ਬੇਮੁਖਤਾ ਪ੍ਰਗਟ ਕਰੇਗਾ, ਹੋਰ ਇਸ ਤੋਂ ਵੱਧ ਕੁਝ ਵਿਗਾੜ ਨਹੀਂ ਸਕੇਗਾ। ਤੇ ਸਤਿਗੁਰੂ ਗਰੀਬ ਨਵਾਜ਼ ਜੀ ਜਿਸ ਤਰ੍ਹਾਂ ਮਾਂ ਵਿੱਚ ਅੱਜ ਦੇ ਦਿਨ ਆਏ ਹਨ, ਸਤਾਰਾਂ ਸੌ ਤੇ ਤੇਈ ਬਿਕਰਮੀ ਪੋਹ ਦੀ ਸਪਤਮੀ ਐਤਵਾਰ ਦਿਨ ਸੀ, ਤ੍ਰਿਵਤਾ ਖੱਗ ਨਛੱਤਰ ਸੀ, ਪਹਿਲੀ ਜਨਵਰੀ ਤੇ ਸੋਲਾਂ ਸੌ ਪੈਂਹਠ ਈਸਵੀ ਤੇਈ ਸੰਗਰਾਂਦੀ ਪੋਹ ਦਾ ਦਿਨ ਸੀ, ਤੇਈ ਸੀ ਪੋਹ ਦਿਨ, ਜਿਸ ਦਿਨ ਸਤਿਗੁਰੂ ਗਰੀਬ ਨਵਾਜ਼ ਜੀ ਨੇ ਆਪਣਾ ਪਵਿੱਤਰ ਅਵਤਾਰ ਤੇ ਮਾਨਸ ਲੋਕ ਵਿੱਚ ਪਟਨਾ ਸਾਹਿਬ ਵਿੱਚ ਪ੍ਰਗਟ ਕੀਤਾ ਹੈ।
ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਪੰਥ ਰਤਨ ਦਾ ਖਿਤਾਬ ਦੇਣਾ ਚਾਹੀਦਾ ਸੀ।
ਬਾਬਾ ਜਰਨੈਲ ਸਿੰਘ ਦੀਆਂ ਤਸਵੀਰਾਂ ਵਿਕ ਰਹੀਆਂ ਨੇ, ਬਾਬਾ ਜਰਨੈਲ ਸਿੰਘ ਦੇ ਤਸਵੀਰਾਂ ਦੇ ਕੱਪੜੇ ਵਿਕ ਰਹੇ ਨੇ, ਬਾਬਾ ਜਰਨੈਲ ਸਿੰਘ ਦੇ ਸਟਿੱਕਰ ਲੋਕ ਲੈ ਰਹੇ ਨੇ, ਦੂਜਿਆਂ ਦੇ ਕਿਉਂ ਨਹੀਂ? ਕਿਉਂਕਿ ਜਿਹੜੇ ਜਿਉਂਦੇ ਵਿਕ ਜਾਂਦੇ ਨੇ ਉਹਨਾਂ ਦੀਆਂ ਤਸਵੀਰਾਂ ਕਦੇ ਨਹੀਂ ਵਿਕਦੀਆਂ, ਜਿਹੜੇ ਸ਼ਹਾਦਤ ਦਾ ਜਾਮ ਪੀਂਦੇ ਨੇ ਉਹਨਾਂ ਦੇ ਨਾਂ ਤੇ ਕੱਪੜੇ ਵੀ ਵੇਚਦੇ ਹੁੰਦੇ। ਉਸ ਮਹਾਨ ਮਹਾਂਪੁਰਖ ਨੇ ਜਿਉਂਦੇ ਜੀ ਕੋਈ ਸਮਝੌਤਾ ਨਹੀਂ ਕੀਤਾ। ਜੋ ਸ਼ਬਦ ਆਪਣੀ ਜ਼ਬਾਨ ਤੋਂ ਕਿਹਾ, ਸਚਾਈ ਇਹ ਵੇ ਸੂਰਬੀਰ ਬਚਨ ਕੇ ਬਲੀ ਨੇ ਉਹ ਸ਼ਬਦ ਸੱਚ ਕਰਕੇ ਦਿਖਾਏ। ਜੋ ਨਾ ਕਿਹਾ, ਸ਼ਹਾਦਤ ਦਾ ਜਾਮ ਪੀਤਾ, ਪਰ ਚੇਤੇ ਰੱਖਿਓ ਦਮਦਮੀ ਟਕਸਾਲ ਦੇ ਇਤਿਹਾਸ ਵਿੱਚ ਜੋ ਲਿਖੇ, ਬਾਕੀ ਭਾਈ ਸਾਹਿਬ ਜਾਣਨਗੇ। ਇੱਕ ਸੌ ਇੱਕ ਪਾਠ ਮਹਾਂਪੁਰਖ ਜਪਜੀ ਸਾਹਿਬ ਦਾ ਹਲ ਵਾਹੁੰਦਿਆਂ ਕਰਦੇ ਸਨ।
ਇੰਨੀ ਵੱਡੀ ਬੰਦਗੀ ਹੋਵੇ ਤਾਂ ਸ਼ਹਾਦਤ ਹੁੰਦੀ ਹੈ। ਇਹ ਤਾਂ ਫਿਰ ਗੁਰੂ ਕਿਰਪਾ ਕਰੇ, ਇੰਨਾ ਜਪ, ਇੰਨਾ ਤਪ, ਇੰਨੀ ਬੰਦਗੀ, ਫਿਰ ਆਪਣੇ ਗੁਰੂ ਲਈ ਇੰਨਾ ਅਕੀਦਾ, ਇੰਨਾ ਭਰੋਸਾ। ਲੋਕੀ ਭਾਵੇਂ ਪੜ੍ਹੇ ਲਿਖੇ ਕਹਿੰਦੇ ਸਨ, ਪੰਜ ਜਮਾਤਾਂ ਪੜ੍ਹੇ, ਚਾਰ ਜਮਾਤਾਂ ਪੜ੍ਹੇ, ਉੱਥੇ ਪੀ ਐਚ ਡੀ ਕਰਨ ਵਾਲਿਆਂ ਦੇ ਵੀ ਸਿਰ ਝੁਕ ਜਾਂਦੇ ਸਨ, ਕਿਉਂਕਿ ਉੱਥੇ ਬੰਦਗੀ ਬੋਲਦੀ ਹੈ, ਸਿਮਰਨ ਬੋਲਦਾ ਹੈ। ਉਸ ਮਹਾਨ ਮਹਾਂਪੁਰਸ਼ ਨੂੰ ਅੱਜ ਆਪਾਂ ਸਾਰਿਆਂ ਨੇ ਸ਼ਹਾਦਤ ਦੇ ਸੁਮਨ ਭੇਟ ਕੀਤੇ ਨੇ। ਪਰ ਇੱਕ ਮੈਂ ਬੇਨਤੀ ਸਿਰਫ ਤੁਹਾਡੇ ਚਰਨਾਂ 'ਚ ਕਰਨੀ ਹੈ, ਅਖੀਰ ਇੱਕ ਉਦਾਹਰਨ ਦੇ ਕੇ, ਕਿ ਵਕਤੀ ਤੌਰ ਤੇ ਜਿਹੜੇ ਅੱਜ ਦਸਮ ਦੀ ਗੱਲ ਚੱਲੀ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਬਚਿੱਤਰ ਨਾਟਕ ਦੀ ਕਥਾ ਹੈ, ਸੁਣੀਏ ਆਪਾਂ। ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਜਾਪ ਸਾਹਿਬ ਦੀ ਕਥਾ ਹੈ। ਉਹ ਬੈਨਰ ਬਾਬਾ ਜਰਨੈਲ ਸਿੰਘ ਦਾ ਲਾਉਂਦੇ ਨੇ ਤੇ ਜਿਸ ਨੂੰ ਮੰਨਦੇ ਪਏ ਨੇ ਉਹਦੇ ਤੇ ਅਕੀਦਾ ਵੀ ਕਰਨ, ਉਹ ਦਸਮ ਦੀ ਬਾਣੀ ਨੂੰ ਆਪਣੇ ਸੀਨੇ ਤੋਂ ਪਿਆਰ ਕਰਦਾ ਸੀ। ਦਸਮ ਦੀ ਬਾਣੀ ਪੜ੍ਹਨ ਵਾਲਾ ਹੀ ਸ਼ਹੀਦ ਹੋਇਆ। ਕਿਹੜਾ ਵਿਦਵਾਨ ਉੱਥੇ ਮਾਰਿਆ ਗਿਆ, ਕਿਹੜਾ ਲੈਕਚਰ ਕਰਨ ਵਾਲਾ ਕਥਾਵਾਚਕ ਉੱਥੇ ਮਰਿਆ, ਖਿਮਾ ਕਰਿਓ। ਤੇ ਮੈਂ ਸਿਰਫ ਇੱਕ ਸੁਪਨਾ ਹੈ, ਉਦੋਂ ਵੀ ਇਹ ਲੋਕ ਜਿਉਂਦੇ ਸਨ ਛੱਬੀ ਸਾਲ ਪਹਿਲਾਂ, ਉਦੋਂ ਪਤਾ ਸੀ ਕਿ ਬਾਪੂ ਡਾਂਗ ਵਾਲਾ ਬੈਠਾ, ਕਿਸੇ ਦੀ ਜੁਰਤ ਨਹੀਂ ਸੀ ਉਹ ਬੋਲ ਸਕੇ। ਖਿਮਾ ਕਰਿਓ, ਉਦੋਂ ਬੋਲੇ ਨਹੀਂ, ਉਦੋਂ ਡਾਂਗ ਸੀ। ਅੱਜ ਅਸੀਂ ਹੱਥ ਜੋੜ ਕੇ ਕਹੀਏ ਵੀ ਸੈਮੀਨਾਰ ਲਈ ਮੰਨ ਜਾਣਗੇ, ਬਿਲਕੁਲ ਨਹੀਂ। ਆਪਣੇ ਗੁਰੂ ਤੇ ਪੂਰਨ ਯਕੀਨ ਕਰੀਏ ਤੇ ਤੋਪਾਂ, ਗੋਲੀਆਂ, ਟੈਂਕ ਇਹ ਕੌਮ ਕਦੀ ਖਤਮ ਨਹੀਂ ਕਰ ਸਕਦੇ, ਖਤਮ ਹੋਣੀ ਵੀ ਨਹੀਂ। ਇਹ ਸਾਡੇ ਹੀ ਭੁਲੇਖਾ ਹੈ। ਜੇ ਅਕਾਲ ਪੁਰਖ ਜੁਗੋ ਜੁਗ ਅਟਲ ਹੈ ਤੇ ਜਿਹਦਾ ਸੈਨਾਪਤੀ ਅਟਲ, ਉਹਦੀ ਫੌਜ ਮਰ ਜੋ। ਖਾਲਸਾ ਅਕਾਲ ਪੁਰਖ ਕੀ ਫੌਜ।
ਸੰਤ ਜਰਨੈਲ ਸਿੰਘ ਜੀ ਨੇ ਗੱਲ ਲਿਖੀ ਸੀ ਪਦਮ ਜੀ ਦੀ ਕਿਤਾਬ ਦੇ ਪਿਛਲੇ ਪਾਸੇ, ਉਹ ਕਹਿੰਦੇ ਸੂਰਬੀਰਾਂ ਦੇ, ਧਰਮੀ ਯੋਧਿਆਂ ਦੇ ਇਸ ਗ੍ਰੰਥ ਦੀ ਸਾਰ ਕਾਇਰ ਨਹੀਂ ਜਾਣ ਸਕਦੇ। ਤੋਂ ਵੱਧ ਕੀ ਆਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।